ਅਨਿਲ ਵਾਗਾ ਪ੍ਰਧਾਨ ਅੰਬੇਡਕਰ ਫੋਰਸ ਪੰਜਾਬ ਕੀ ਕੰਨ ਅੱਜ ਗਵਰਨਮੈਂਟ ਕਾਲਜ ਦੇ ਰਿਸਪੈਕਟ ਦੇ ਰਹੇ ਨੇ ਦੇਖੋ ਇਹ ਸਾਰੇ ਸਟੂਡੈਂਟ ਹੋ ਆ ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਅੰਦਰ ਜਿਹੜੇ ਗਵਰਨਮੈਂਟ ਕਾਲਜ ਸਟੱਡੀ ਕਰਦੇ ਸੀਗੇ ਔਰ ਇਹ ਜਿਹੜੇ ਸਟੂਡੈਂਟ ਸੀਗੇ ਇਹਨਾਂ ਨੇ 16 ਤੋਂ ਸਟਾਰਟ ਕੀਤੀ ਸਟੱਡੀ ਆਪਣੀ ਕਈ 16 18ਆਂ ਕਈ 17 19 ਬੈਚ ਦੇ ਹੈਗੇ ਆ ਕਈ 19 21 ਬੈਚ ਦੇ ਹੈਗੇ ਆ ਮਤਲਬ ਬਹੁਤ ਸਾਰੇ ਸਟੂਡੈਂਟ ਇਹੋ ਜਿਹੇ ਜਿਨ੍ਹਾਂ ਨੂੰ ਜਿਹੜੇ ਗਵਰਨਮੈਂਟ ਕਾਲਜ ਤੋਂ ਪਾਸ ਆਊਟ ਤਾਂ ਹੋ ਚੁੱਕੇ ਆ ਐਂਡ ਐਕਸਲੈਂਟ ਕੋਚਿੰਗ ਪੁਆਇੰਟ ਇਨ ਗਵਰਨਮੈਂਟ ਅਪਰੂਵ ਐਸਐਸ ਗਰੁੱਪ ਸੈਸ਼ਨ ਚੌਂਕ ਖੁਸ਼ਿਆਰਪੁਰ ਪਰ ਜਿਹੜੀਆਂ ਇਹਨਾਂ ਦੀਆਂ ਡਿਗਰੀਆਂ ਹੈਗੀਆਂ ਉਹ 6-6 7-7 ਸਾਲਾਂ ਤੋਂ 8-8 ਸਾਲਾਂ ਤੋਂ ਜਿਹੜੀਆਂ ਇਹਨਾਂ ਨੂੰ ਨਹੀਂ ਮਿਲੀਆਂ ਸੀਗੀਆਂ ਔਰ ਇਹਨਾਂ ਬੱਚਿਆਂ ਨੇ ਕਾਫੀ ਮਤਲਬ ਕੋਲ ਦੇ ਚੱਕਰ ਵੀ ਲਾਇਏ ਡਿਗਰੀ ਲੈਣ ਲਈ ਪਰ ਇਹਨਾਂ ਨੂੰ ਜਿਹੜੀਆਂ ਡਿਗਰੀਆਂ ਨਹੀਂ ਮਿਲੀਆਂ ਔਰ ਇਹਨਾਂ ਦੇ ਕੋਲੋਂ ਵਾਰ-ਵਾਰ ਜਿਹੜੀ ਫੀਸ ਦੀ ਮੰਗ ਕੀਤੀ ਗਈ ਜਦਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਅੰਦਰ ਇਹ ਰੂਲ ਆ ਕਿ ਕਿਸੇ ਵੀ ਬੱਚੇ ਦੇ ਕੋਲੋਂ ਜਿਹੜਾ ਇਹਦੇ ਲਈ ਵਿਜ਼ਿਬਲ ਹੈਗਾ ਉਹਦੇ ਕੋਲ ਕਿਸੇ ਵੀ ਬੱਚੇ ਦੇ ਕੋਲੋਂ ਜਿਹੜੀ ਫੀਸਾਂ ਉਹ ਨਹੀਂ ਲਈ ਜਾਣੀ ਸੀਗੀ ਪਰ ਇਹਨ ਔਰ uh, 50% ਬੱਚਾ ਕੋਲ ਫੀਸ ਲਈ ਵੀ ਗਈ ਆ ਜਿਹੜੇ ਡੀਐਮਸੀ ਲੱਗੇ ਸੀ ਪਰ ਬਹੁਤ ਸਾਰੇ ਬੱਚੇ ਉਹੋ ਜਿਹੇ ਵੀ ਸੀਗੇ ਜਿਹੜੇ ਫੀਸ ਨਹੀਂ ਦੇ ਸਕਦੇ ਸੀਗੇ ਜਦੋਂ ਇਹ ਮੁੱਦਾ ਸਾਡੇ ਕੋਲ ਆਇਆ ਤੇ ਅਸੀਂ ਬਹੁਜਨ ਕ੍ਰਾਂਤੀ ਮੰਚ ਵੱਲੋਂ 106 ਦਿਨ ਜਿਹੜਾ ਮਿਨੀ ਸੈਕਟ ਦੇ ਬਾਹਰ ਧਰਨਾ ਲਾਇਆ ਡੇ ਨਾਈਟ ਔਰ ਸਾਰੇ ਬੱਚਾ ਨੂੰ ਕਾਲਸ ਕਰਕੇ ਆਪਾਂ ਗਰੁੱਪ ਬਣਾਇਆ ਇਕੱਠੇ ਕੀਤਾ ਔਰ 106 ਦਿਨ ਅਸੀਂ ਹਜਿਟੇਸ਼ਨ ਜਿਹੜੀ ਆ ਉਹ ਚਲਾਈ ਆ 15 ਅਗਸਤ ਨੂੰ ਅਸੀਂ ਗੁਲਾਮੀ ਦਿਵਸ ਮਨਾਇਆ ਜਦੇ ਵਿੱਚ ਨਿਊਡ ਮਾਰਚ ਵੀ ਕੱਢਿਆ ਗਿਆ ਔਰ ਜਦੋਂ ਸਾਡੀ ਐਜੀ ਐਜੀਟੇਸ਼ਨ ਦੌਰਾਨ ਜਿਹੜੇ ਪ੍ਰਾਈਵੇਟ ਕਾਲਜ ਸੀਗੇ ਉਹਨਾਂ ਦੀ ਜਿਹੜੀਆਂ ਡਿਗਰੀਆਂ ਸੀਗੀਆਂ ਉਹ ਸੀ ਲੈ ਲਈਆਂ ਸੀਗੀਆਂ ਉਹਨਾਂ ਦੀ ਡਿਗਰੀਆਂ ਮਿਲ ਗਈਆਂ ਸੀਗੀਆਂ ਪਰ ਜਿਹੜੇ ਸਰਕਾਰੀ ਕਾਲਜ ਸੀਗੇ ਪੰਜਾਬ ਦੇ ਉਹਨਾਂ ਦਾ ਜਿਹੜਾ ਮੁੱਦਾ ਵੱਡਾ ਸੀਗਾ ਇਹਨਾਂ ਨੇ ਜਿਹੜੇ ਡੀਐਮਸੀ ਨੂੰ ਯੂਨੀਵਰਸਿਟੀ ਰੋਕੀ ਸੀ ਪੰਜਾਬ ਯੂਨੀਵਰਸਿਟੀ ਨੇ ਫਿਰ ਅਸੀਂ ਇਹਦੇ ਲਈ ਮਾਣਯੋਗ ਹਾਈ ਕੋਰਟ ਦੇ ਵਿੱਚ ਸਟੂਡੈਂਟਸ ਦਾ ਗਰੁੱਪ ਬਣਾ ਕੇ ਹਾਈ ਕੋਰਟ 'ਚ ਰਿਟ ਲਗਾਈ ਜਿਹੜੀ ਪ੍ਰਧਾਨਗੀ ਉੱਥੇ ਅ ਐਡਵੋਕੇਟ ਰਜੇਸ਼ ਕੁਮਾਰ ਜੀ ਨੇ ਕੀਤੀ ਔਰ ਅਸੀਂ ਜਿਹੜਾ ਹਾਈ ਕੋਰਟ 'ਚ ਕੇਸ ਲਗਾਇਆ ਸੀ ਅਸੀਂ ਉਹ ਜਿੱਤਿਆ ਔਰ ਹਾਈ ਕੋਰਟ ਦੇ ਕੇਸ ਜਿੱਤਣ ਦੇ ਬਾਅਦ ਜਿਹੜੀਆਂ ਡਿਗਰੀਆਂ ਇਹਨਾਂ ਦੀ ਸਾਰੀ ਰੀਲீஸ் ਹੋਈਆਂ ਔਰ ਜਿਹਦੇ ਵਿੱਚ ਸਰਕਾਰੀ ਕੋਲ ਹੁਸ਼ਾਰਪੁਰ ਦੀਆਂ 4500 ਜਿਹੜੇ ਡੀਐਮਸੀ ਆ ਉਹ ਇੱਥੇ ਆ ਗਏ ਆ ਜਿਹਦੇ ਵਿੱਚ ਅੱਜ ਕਾਫੀ ਸਟੂਡੈਂਟ ਜਿਹੜੇ ਆ ਉਹ ਡੀਐਮਸੀ ਲੈ ਕੇ ਗਵਰਨਮੈਂਟ ਕਾਲਜ ਪਹੁੰਚੇ ਆ ਇਹ ਤਾਂ ਇਹ ਇੱਕ ਵਾਰ ਸੇ ਦਾ ਸਰਕਾਰ ਐਜੂਕੇਸ਼ਨ ਲੈ ਕੇ ਵੱਡੇ ਵੱਡੇ ਦਾਅਵੇ ਕਰਦੀ ਹੈ ਦੂਜੀ ਵਾਰ ਸਿੱਕਰ ਇਹਨਾਂ ਦਾ ਦੇਖਿਆ ਜਾਵੇ ਤਾਂ ਤੁਹਾਨੂੰ ਕੋਰ ਦਾ ਰੋਕਣਾ ਨਾ ਵੇਹ ਜੇਕਰ ਸਰਕਾਰ ਤੁਹਾਡੀ ਸੁਣਦੀ ਤਾਂ ਤੁਹਾਨੂੰ ਉਧਰਲੀ ਤਰਫ ਨਹੀਂ ਜਾਣਾ ਪੈਣਾ ਸੀ ਦੇਖੋ ਸਰਕਾਰ ਜਾਂ ਕੋਈ ਵੀ ਇੰਸਟੀਟਿਊਟ ਜਾਂ ਕਾਲਜਸ ਵਗੈਰਾ ਕਿਸੇ ਨੂੰ ਸਟੂਡੈਂਟ ਦੀ ਕੋ ਸਾਰੇ ਆਪਣੇ ਆਪਣੇ ਇੱਕ ਮਤਲਬ ਦੇ ਹੈਗੇ ਆ ਦੂਸਰੀ ਗੱਲ ਕੀ ਹੈ ਕਿ ਆ ਦੋ ਸਾਰੇ ਪਾਸੇ ਆ ਜਿਹੜੇ ਦੂਸਰੇ ਕਾਲਜਿਸ ਹੈਗੇ ਸਰਕਾਰਾਂ ਉਹ ਬੱਚਿਆਂ ਨੂੰ ਪੜਾਉਣਾ ਨਹੀਂ ਚਾਹੁੰਦੀਆਂ ਔਰ ਜਿਹੜੇ ਬੱਚੇ ਆ ਉਹ ਆਪਣੇ ਹੱਕਾਂ ਲਈ ਲੜਨਾ ਨਹੀਂ ਚਾਹੁੰਦੇ ਬੜੀ ਮੁਸ਼ਕਲ ਆ ਅਸੀਂ ਬੱਚਿਆਂ ਨੂੰ ਇਕੱਠੇ ਕੀਤਾ ਇਕੱਠੇ ਕਰਨ ਤੋਂ ਬਾਅਦ ਵਿੱਚ ਅਸੀਂ ਉਹਨਾਂ ਨੂੰ ਲੜਨ ਦੇ ਲਈ ਪ੍ਰੇਰਿਤ ਕੀਤਾ ਕਿਉਂਕਿ ਹੁਣ ਦੇਖੋ ਚਲੋ ਅਸੀਂ ਆ ਕੇਸ ਜਿੱਤ ਲਿਆ ਤਾਂ ਹੁਣੇ-ਹੁਣੇ ਮੈਨੂੰ ਪਿਛਲੇ ਸੱਜਣੇ ਮੈਨੂੰ ਕਾਲ ਆਈ ਦੋ ਕਾਲਜਿਸ ਹੈਗੇ ਚਲੋ ਮੈਂ ਨਾਮ ਤਾਂ ਨਹੀਂ ਲੈਣਾ ਨਰਸਿੰਗ ਕਾਲਜ ਸੀਗੇ ਕਿਉਂਕਿ ਜਿਹੜੀ ਮੈਂ ਗੱਲ ਦੱਸਣ ਜਾ ਰਿਹਾ ਉਹ ਤੋਂ ਵੱਡੀ ਆ ਪਰ ਹਲੇ ਚਲੋ ਇਹਨੂੰ ਪਬਲਿਸ਼ ਜਿਹੜੀ ਪਬਲਿਕਲੀ ਬਾਅਦ ਵਿੱਚ ਕਰਾਂਗੇ ਇਹਨੂੰ ਪਰ ਕਾਲਜਾਂ ਨੂੰ ਉਹਦੇ ਬਾਰੇ ਚ ਮੈਂ ਤੁਹਾਨੂੰ ਗੱਲ ਦੱਸਦਾ ਦੋ ਕਾਲਜਾਂ ਦੇ ਮੈਨੂੰ ਫੋਨ ਆਏ ਸਟੂਡੈਂਟਸ ਨੇ ਉਹ ਕਹਿੰਦੇ ਸਰ ਸਾਡੇ ਨਾ ਮਤਲਬ ਇਗਜ਼ਾਮ ਹੈਗਾ ਪੋਸਟ ਮੈਟ੍ਰਿਕਲ ਬੱਚਿਆਂ ਨੇ ਮੈਨੂੰ ਫੋਨ ਆਇਆ ਕਹਿੰਦੇ ਸਾਡੇ ਮੰਡੇ ਨੂੰ ਇਗਜ਼ਾਮ ਆ ਤੇ ਸੱਚ ਦੇ ਇੱਕ ਦਾ ਸਵੇਰੇ ਫੋਨ ਆਇਆ ਮੈਨੂੰ ਕਿ ਸਰ ਸਾਨੂੰ ਰੋਲ ਨੰਬਰ ਹੀ ਹੁੰਦੇ ਮੈਂ ਕਿਹਾ ਚਲੋ ਤੁਸੀਂ ਆਪਣੇ ਕਾਲਜ ਗੱਲ ਕਰਾਓ ਮੈਂ ਕਾਲਜ ਗੱਲ ਕੀਤੀ ਤੇ ਮੈਂ ਕਿਹਾ ਚਲੋ ਤੁਸੀਂ ਇਹਨਾਂ ਨੂੰ ਰੋਲ ਨੰਬਰ ਦੇਵੋ ਫਿਰ ਉਹਨਾਂ ਨੇ ਕਹਿੰਦੇ ਕਿ ਮੰਡੇ ਮਾਰਨਿੰਗ ਤੁਸੀਂ ਰੋਲ ਨੰਬਰ ਲੈ ਲਿਓ ਔਰ ਦੂਸਰੇ ਤੇ ਉਹ ਕਹਿੰਦੇ ਕਿ ਮੰਡੇ ਨੂੰ ਅਸੀਂ ਜਿਹੜੇ ਰੋਲ ਨੰਬਰ ਉਹ ਦੇ ਦਵਾਂਗੇ। ਇਸੇ ਹੀ ਸੈਚਰਡੇ ਦੀ ਗੱਲ ਆ। ਅ ਨਰਸਿੰਗ ਕਾਲਜ ਦੀ ਗੱਲ ਕਰ ਰਹੇ ਆ। ਔਰ ਬਾਅਦ ਵਿੱਚ ਡਿਟੇਲ ਚ ਚਲੋ ਰੋਲ ਨੰਬਰ ਉਹਨਾਂ ਦੇ ਦਿੱਤੇ ਸਟੂਡੈਂਟ ਦੇ ਇਗਜ਼ਾਮ ਹੋ ਰਹੇ ਸੀਗੇ। ਉਹਨਾਂ ਸਟੂਡੈਂਟਸ ਨੇ ਮੈਨੂੰ ਗੱਲ ਦੱਸੀ ਕਿ ਅਸੀਂ ਸਾਡੇ ਕੋਲੋਂ ਫੀਸ ਵੀ ਲੈ ਰਹੇ ਆ ਔਰ ਕਿੱਡੀ ਵੱਡੀ ਗੱਲ ਉਹ ਕਹਿੰਦੇ ਕਿ ਸਾਡੇ ਕੋਲੋਂ ਇਹਨਾਂ ਨੇ ਨਕਲ ਮਰਾਉਣ ਦੇ ਲਈ ਨਕਲ ਮਰਾਉਣ ਦੇ ਲਈ ਸਾਡੇ ਕੋਲ 4-4000 ਰੁਪਏ ਪਰ ਸਟੂਡੈਂਟ ਲਿਆ। ਐਸਸੀ ਔਰ ਜਨਰਲ ਸਾਰਿਆਂ ਕੋਲ ਪੂਰੀ ਕਲਾਸ ਦੇ ਕੋਲ ਕਿ ਉਹ ਕਹਿੰਦੇ ਕਿ ਤੁਸੀਂ ਤੁਹਾਨੂੰ ਨਕਲ ਮਰਾਵਾਂਗੇ ਨਹੀਂ ਤਾਂ ਤੁਸੀਂ ਔਰ ਜਿਹੜੇ ਪਿਛਲੇ ਸੈਮੈਸਟਰ ਦੇ ਸੀਗੇ ਉਹਨਾਂ ਦੇ ਕੋਲ ਲਿਆ 8-8000 ਰੁਪਇਆ ਪਰ ਸਟੂਡੈਂਟ ਉਹ ਟੋਟਲ ਇੱਕ ਬੈਚ ਇੱਕ ਕੋਲੇ ਨਰਸਿੰਗ ਕੋਲੇ ਦਾ ਪੈਸਾ ਬਣਿਆ 12 12.5 ਲੱਖ ਰੁਪਇਆ ਨਕਲ ਬਣਾਉਂਦਾ ਲਿਆ ਔਰ ਉਹਨਾਂ ਸਟੂਡੈਂਟਸ ਨੇ ਕਿਹਾ ਦੇਖੋ ਕਿੰਨੀ ਵੱਡੀ ਗੱਲ ਆ ਕਿ ਤੁਸੀਂ ਕਿਸੇ ਸਟੂਡੈਂਟਸ ਨੂੰ ਕਹ ਰਹੇ ਤੁਹਾਨੂੰ ਨਕਲ ਬਰਾਵਾਂਗੇ ਔਰ ਤੁਸੀਂ ਪਾਸ ਹੋ ਜਾਓਗੇ ਔਰ ਸਟੂਡੈਂਟ ਬੇਫਿਕਰੇ ਹੋਗੇ ਉਹਨਾਂ ਨੇ ਪੈਸੇ ਦਿੱਤੇ ਔਰ ਜਦੋਂ ਪੇਪਰ ਬਣ ਪਹੁੰਚੇ ਤਾਂ ਉਹਨਾਂ ਨੂੰ ਹਿੱਲਣ ਵੀ ਨਹੀਂ ਦਿੱਤਾ ਗਿਆ ਇੱਕ ਇੱਕ ਦਰ ਇਹਨੇ ਇੱਕ ਵਾਰੀ ਸਰਕਾਰ ਕਰੀਏ ਕਰਪਸ਼ਨ ਖਤਮ ਕਰਾਂਗੇ ਜਿਕਰ ਇਹ ਕਾਲਜਾਂ ਦੇ ਉੱਤੇ ਐਜੂਕੇਸ਼ਨ ਲੱਗਦਾ ਨਹੀਂ ਕਿ ਆਪ ਪ੍ਰੋਫੈਸਰ ਦੇਖੇ ਤੇ ਅੱਗੇ ਵੀ ਕ੍ਰੈਪਸ਼ਨ ਨਹੀਂ ਕਰਨਗੇ ਦੇਖੋ ਜਿਹੜੇ ਕਾਲਜ ਹੋ ਬੇਫਿਕਰੇ ਆ ਕਾਲਜ ਨੂੰ ਪਤਾ ਕਿ ਸਰਕਾਰ ਨੇ ਉਹਨਾਂ ਖਿਲਾਫ ਕੋਈ ਐਕਸ਼ਨ ਨਹੀਂ ਲੈਣਾ ਕੋਹਾਂ ਨੂੰ ਪਤਾ ਸਰਕਾਰ ਨੇ ਉਹਨਾਂ ਖਿਲਾਫ ਐਕਸ਼ਨ ਲੈਣਾ ਨਹੀਂ ਜਿਹੜੇ ਸਟੂਡੈਂਟ ਬੋਲ ਨਹੀਂ ਸਕਦੇ ਹੁਣ ਜਿਹੜੇ ਸਟੂਡੈਂਟ ਸਮਝਾਉਣ ਕਿ ਤੁਸੀਂ ਬੋਲੋਗੇ ਅੱਗੇ ਸਰ ਜੇ ਅਸੀਂ ਇਕੱਲੇ ਬੋਲਾਂਗੇ ਸਾਡੇ ਐਕਸ਼ਨ ਆਏਗਾ ਮੈਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ ਤੁਸੀਂ ਬਾਕੀ ਸਟੂਡੈਂਟ ਨਾਲ ਗੱਲ ਕਰੋ ਬਾਕੀ ਤੁਹਾਡੇ ਵਿੱਚ ਅਸੀਂ ਖੜੇ ਆ ਹੁਣ ਗੱਲ ਕੀ ਜਿਹੜੀ ਜਿਹੜੇ ਕਾਲਜਸ ਹੈਗੇ ਆ ਤੁਹਾਨੂੰ ਪਤਾ ਜਿਨ੍ਹਾਂ ਦੇ ਕਾਲਜਸ ਹੈਗੇ ਇੰਸਟੀਟਿਊਟ ਹੈਗੇ ਉਹ ਬਹੁਤ ਅਮੀ ਉਹਨਾਂ ਦੇ ਕੋਈ ਐਕਸ਼ਨ ਨਹੀਂ ਹੁੰਦਾ ਇਸ ਕਰਕੇ ਜਿਹੜੀ ਸਾਰੀ ਕਰਪਸ਼ਨ ਆ ਉਹ ਇਸੇ ਕਰਕੇ ਜਿਹੜੀ ਕਰਪਸ਼ਨ ਫੈਲਦੀ ਹੈ ਗੱਲ ਫਿਰ ਉੱਥੇ ਆ ਗਈ ਜਿਹੜੇ ਕਾਲਜਸ ਦੇ ਜਿਹੜੇ ਕਾਲਜਾਂ ਵਾਲੇ ਆ ਹਨਾ ਉਹ ਸਟੂਡੈਂਟ ਨੂੰ ਪੜ੍ਹਾਉਣਾ ਨਹੀਂ ਚਾਹੁੰਦੇ ਜਾਂ ਉਹਨਾਂ ਉਹਨਾਂ ਨੂੰ ਸਿਰਫ ਲੁੱਟਣਾ ਚਾਹੁੰਦੇ ਆ ਜਿਹੜੇ ਸਟੂਡੈਂਟ ਉਹ ਵਿਚਾਰੇ ਡਰਦੇ ਬੋਲਦੇ ਨੇਗੇ ਹਨਾ ਇਦਾਂ ਦਾ ਪੂਰਾ ਸਿਸਟਮ ਬਣਿਆ ਹੋਇਆ ਐਜੂਕੇਸ਼ਨ ਦੇ ਨਾਲ ਪਰ ਫਿਰ ਵੀ ਅੱਜ ਚਲੋ ਮਾਨਯੋਗ ਹਾਈ ਕੋਰਟ ਦਾ ਅਸੀਂ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹਨਾਂ ਬੱਚਿਆਂ ਦੇ ਜਿਹੜੀ ਗੱਲ ਆ ਸੁਣੀ ਆ ਔਰ ਇਹਨਾਂ ਦੀ ਮਜ਼ਦੂਰੀ ਨੂੰ ਸਮਝਦੇ ਹੋਏ ਇਹਨਾਂ ਜਿਹੜੇ ਡੀਐਮਸੀ ਆ ਉਹ ਜੀ ਕੀ ਨਾਮ ਹਰਜੀਤ ਲਾਲ ਸਰ ਤੁਹਾਡੀ ਕਿਹੜੀ ਮਿਹਨਤ ਤੋਂ ਬਾਅਦ ਅੱਜ ਸਰਡੀਗੜ ਤੁਹਾਨੂੰ ਮਿਲਿਆ ਸਕਾਲਰਸ਼ਿਪ ਨੂੰ ਲੈ ਕੇ ਜੋ 6-7 ਸਾਲ ਤੋਂ ਤੁਹਾਨੂੰ ਲੱਗ ਰਿਹਾ ਜੀ ਤਾਂ ਕਿਦਾਂ ਦਾ ਮਹਿਸੂਸ ਹੋ ਰਿਹਾ ਸਰ ਮੈਨੂੰ ਬਹੁਤ ਖੁਸ਼ੀ ਹੋਇਆ ਕਿ ਅੱਜ ਮੇਰੇ ਜੋ ਡੀਐਮਸੀ ਜੋ 6 ਸਾਲ ਤੋਂ ਪਹਿਲਾਂ ਇੱਥੇ ਗਵਰਨਮੈਂਟ ਕਾਲਜ ਤੇ ਫਸੇ ਹੋਏ ਸੀ ਉਹ ਅੱਜ ਮਿਲ ਗਏ ਉਹ ਸਭ ਹੋਇਆ ਹੈ ਨਾ ਨਿਰਕਮਾਰ ਸਾਹਿਬ ਤੇ ਐਡਵੋਕੇਟ ਰਜੇਸ਼ ਕੁਮਾਰ ਸਰ ਦੀ ਮਦਦ ਸਰ ਪਹਿਲਾਂ ਤੇ ਜਦੋਂ ਅਸੀਂ ਸਟੱਡੀ ਕੰਪਲੀਟ ਕੀਤੀ ਸਟੱਡੀ ਦੇ ਬਾਅਦ ਸਾਨੂੰ ਅੱਗੇ ਕੋਈ ਫਿਊਚਰ ਨਹੀਂ ਸੀ ਦਿਖ ਰਿਹਾ ਕਿਉਂਕਿ ਸਾਡੇ ਜੋ ਵੀ ਡੀਐਮਸੀ ਸੀ ਡਿਗਰੀ ਸੀ ਉਹ ਇੱਥੇ ਉ렇게 ਹੋਇਸੀ ਯੂਨੀਵਰਸਿਟੀ ਉਸ ਤੋਂ ਬਾਅਦ ਜਦੋਂ ਅਸੀਂ ਆਪਣਾ ਕੋਈ ਜੋਬ ਲਈ ਜਾਂ ਕੋਈ ਹਾਇਰ ਸਟੱਡੀ ਲਈ ਅਪਲਾਈ ਕਰਨਾ ਸੀ ਤੇ ਸਾਨੂੰ ਉਹ ਡੀਐਮਸੀ ਤੇ ਡਿਗਰੀ ਬਾਰੇ ਕਰਕੇ ਉਹ ਨਹੀਂ ਮਿਲ ਰਹੀ ਸੀ ਜਿਸ ਤੋਂ ਬਾਅਦ ਅਸੀਂ ਨਿਲਕੁਮਾਰ ਸਰ ਜੀ ਨਾਲ ਬਰਾਬਤਾਂ ਕੀਤੀ ਉਸ ਤੋਂ ਬਾਅਦ 106 ਦਿਨ ਸੈਕਟਰੀਰ ਦੇ ਬਾਧ ਤਰਨ ਲਗਾਇਆ ਗਿਆ ਤੇ ਜਿਸ ਤੋਂ ਬਾਅਦ ਕੁਝ ਟਕਾਲ ਜੰਦੇ ਡੀਐਮਸੀ ਮਿਲ ਗਏ ਬਾਅਦ ਵਿੱਚ ਸਾਡੇ ਜੋ ਗਵਰਨਮੈਂਟ ਕਾਲਜ ਸੀ ਉਹਨਾਂ ਦੇ ਵੀ ਜੋ ਫਸੇ ਹੋਏ ਸੀ ਡੀਐਮਸੀ ਉਹ ਨਹੀਂ ਦਿੱਤੇ ਗਏ ਬਾਦ ਵਿੱਚ ਰਜੇਸ਼ ਕੁਮਾਰ ਸਰ ਤੇ ਨਿਰਸਰ ਜੀ ਨੇ ਹਾਈ ਕੋਰਟ ਦੇ ਵਿੱਚ ਰਿਟ ਲਗਾਉਣ ਤੋਂ ਬਾਅਦ ਜੋ ਸਾਡੇ ਅੱਜ ਡੀਐਮਸੀ ਮਿਲ ਗਏ ਹੈ। ਇਹਦਾ ਮੈਸੂਰ ਸਰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਤੇ ਮੈਂ ਦਿਲੋਂ ਥੈਂਕਸ ਕਰਦਾ ਐਡਵੋਕੇਟ ਰਜੇਸ਼ ਕੁਮਾਰ ਤੇ ਨਿਰਸਰ ਬਕਰ ਸਰ ਦਾ। ਥੈਂਕ ਯੂ ਸਰ। ਕੀ ਨਾ? ਲਵਪ੍ਰੀਤ ਨਾਮ ਹੈ ਮੇਰਾ। ਸਕੂਲ ਤੋਂ ਲੱਗੇ ਜਿਵੇਂ ਲੰਬੇ ਸਮੇਂ ਤੋਂ ਤੁਹਾਡੇ ਸਾਡੀ ਕਿਡ ਰੋ ਗਿਆ ਸੀ ਅੱਜ ਤੁਹਾਨੂੰ ਮਿਲੇ। ਦਰਾ ਮਹਿਸੂਸ ਕਰ ਰਿਹਾ ਹਾਂ ਜੀ ਇਸ ਵਿੱਚ ਦੇਖੋ ਬਹੁਤ ਵਧੀਆ ਮਹਿਸੂਸ ਕਰ ਰਿਹਾ ਮੈਂ ਹੀ ਨਹੀਂ ਬਹੁਤ ਸਾਰੇ ਸਟੂਡੈਂਟਸ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਨਾ ਮੇਰੇ ਪਿੱਛੇ ਨੇ ਤੇ ਸਾਰਿਆਂ ਨੇ ਬਹੁਤ ਜ਼ਿਆਦਾ ਸਟਰਗਲ ਕੀਤਾ ਹੈ ਕੋਈ 2018 ਤੋਂ ਪਾਸ ਆਊਟ ਹੋਏ ਕੋਈ 2019 ਦੇ ਵਿੱਚ ਕੋਈ 20 ਦੇ ਵਿੱਚ ਤਾਂ ਸਾਰੇ ਕੀ ਇਹ ਆਪਣੀ ਡੀਐਮਸੀ ਹੋਰ ਡਾਕੂਮੈਂਟਸ ਦੇ ਰਿਕਾਰਡਿੰਗ ਸੀ ਪਰੇਸ਼ਾਨ ਸੀ ਇਹ ਸਫਰ ਕਰ ਰਹੇ ਸੀ ਕਿ ਕਿਸੇ ਪਾਸੋਂ ਨੂੰ ਜੌਬ ਨਹੀਂ ਮਿਲ ਰਹੀ ਸੀ ਤਾਂ ਅੱਜ ਜੋ ਸਾਨੂੰ ਡਾਕੂਮੈਂਟਸ ਮਿਲੇ ਸਾਡੀਆਂ ਡਿਗਰੀਜ਼ ਮਿਲੀਆਂ ਆ ਉਹਦੇ ਲਈ ਅਸੀਂ ਸਾਰੇ ਬਹੁਤ ਹੀ ਧੰਨਵਾਦ ਕਰਦੇ ਹਾਂ ਅਨਿਲ 바ਗਾ ਸਰਦਾ ਔਰ ਰਜੇਸ਼ ਕੁਮਾਰ ਸਾਧੇ ਦਾ ਜਿਨ੍ਹਾਂ ਨੇ ਕਿ ਅਨ 6 ਦਿਨ ਜੜਾਇਆ ਕਿ ਸਟ੍ਰਾਈਕ ਲਗਾਈ ਹੈ ਨਾ ਤਰਨਾ ਲਗਾ ਕੇ ਰੱਖਿਆ ਇੱਕ ਸਾਡੇ ਡਾਕੂਮੈਂਟਸ ਦੇ ਖਾਤੇ ਔਰ ਉਸ ਤੋਂ ਅੱਗੇ ਜੋ ਪ੍ਰੋਸੈਸ ਚੱਲਿਆ ਹੈ ਉਹਨੂੰ ਸੰਭਾਲਿਆ ਹੈ ਰਜੇਸ਼ ਕੁਮਾਰ ਸਾਹਿਬ ਜੀ ਨੇ ਜੋ ਕਿ ਸਾਡੇ ਐਡਵੋਕੇਟ ਸੀਗੇ ਠੀਕ ਹੈ ਜੀ ਤੇ ਅੱਜ ਸਾਨੂੰ ਉਸ ਚੀਜ਼ ਵਾਸਤੇ ਕੱਲ ਕੀ ਜੋ ਮਿਹਨਤ ਕੀਤੀ ਇਹਨਾਂ ਨੇ ਸਾਡੀ ਬਿੰਦ ਬਹੁਤ ਘੱਟ ਸੀ ਲੇਕਿਨ ਇਹਨਾਂ ਦੀ ਮਿਹਨਤ ਸਾਡੇ ਪਿੱਛੇ ਬਹੁਤ ਜ਼ਿਆਦਾ ਸੀਗੀ ਠੀਕ ਹੈ ਉਸ ਚੀਜ਼ ਦਾ ਫਲ ਮਿਲਿਆ ਹੈਗਾ ਆ ਅਸੀਂ ਬਹੁਤ ਖੁਸ਼ ਹਾਂ ਕਿ ਸਾਡੀਆਂ ਡਿਗਰੀਜ਼ ਸਾਡੇ ਡਾਕੂਮੈਂਟਸ ਸਾਨੂੰ ਜਿਹੜੇ ਮਿਲ ਚੁੱਕੇ ਆ ਕਿੱਦਾਂ ਦੇ ਦੋਗੇ ਪਹਿਲਾਂ ਪੜ੍ਹਾਈ ਦੇ ਲਈ ਤੁਸੀਂ ਇੰਨਾ ਚ ਸਟਰਗਲ ਕੀਤਾ ਉਸ ਤੋਂ ਬਾਅਦ ਸਰਟੀਫਿਕੇਟ ਲੈਣ ਦੇ ਲਈ ਵੀ ਤੁਹਾਨੂੰ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਬਿਲਕੁਲ ਦੇਖੋ ਹਰ ਇੱਕ ਸਟੂਡੈਂਟ ਆ ਘਰੋਂ ਬਾਹਰ ਨਿਕਲਦਾ ਤਾਂ ਆਪਣੀ ਲਾਈਫ ਦੇ ਲਈ ਵਧੀਆ ਕੁਝ ਕਰਨ ਦੇ ਲਈ ਫਿਊਚਰ ਬਣਾਉਣ ਦੇ ਲਈ ਲੇਕਿਨ ਕਾਲਜੇਸ ਦੇ ਵਿੱਚ ਆ ਕੇ ਜੇ ਉਹਨਾਂ ਨੂੰ ਇਸ ਤਰ੍ਹਾਂ ਦਾ ਸਫਰ ਕਰਨਾ ਪੈਂਦਾ ਤਾਂ ਬਹੁਤ ਮੁਸ਼ਕਿਲ ਆਂਦੀ ਆ ਹੁਣ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਗਰਲਸ ਨੇ ਕਿੱਥੋਂ ਕਿੱਥੋਂ ਦੂਰ ਦੂਰੋਂ ਆਈਆਂ ਹੋਣਗੀਆਂ ਤਾਂ ਜ਼ਰੂਰੀ ਨਹੀਂ ਹੈ ਕਿ ਅੱਜ ਹੀ ਆਈਆਂ ਨੇ ਪੱਲਾ ਵੀ ਕਿੰਨੀ ਵਾਰ ਆਈਆਂ ਹੋਣਗੀਆਂ ਠੀਕ ਹੈ ਪੇਰੈਂਟਸ ਕਈ ਵਾਰ ਅਲੋ ਕਰਦੇ ਨੇ ਠੀਕ ਹੈ ਬਟ ਕੀ ਹੁੰਦਾ ਹੈ ਕਿ ਹਾਂ ਸਾਨੂੰ ਕਿਤਨੇ ਕਿਤੇ ਪੇਰੈਂਟਸ ਨੂੰ ਫਿਕਰ ਹੁੰਦੀ ਆ ਵੀ ਨਹੀਂ ਅਸੀਂ ਆਪਣੇ ਬੱਚਿਆਂ ਨੂੰ ਪੜਾਇਆ ਹੈਗਾ ਆ ਉਹਨਾਂ ਦੀ ਮਿਹਨਤ ਕਿਉਂ ਨਹੀਂ ਫਲ ਮਿਲ ਰਹੀ ਆ ਉਹਨਾਂ ਨੂੰ ਕੋਈ 2 ਸਾਲ ਮਿਹਨਤ ਕੀਤੀ ਕਿਸ ਨੇ 5 ਸਾਲ ਮਿਹਨਤ ਕੀਤੀ ਹੈ ਨਾ ਕੋਈ ਪੋਸਟ ਗ੍ਰੈਜੂਏਸ਼ਨ ਕਰਕੇ ਹਟਿਆ ਕੋਈ ਗ੍ਰੈਜੂਏਸ਼ਨ ਕਰਕੇ ਹਟਿਆ ਬਟ ਉਹਨਾਂ ਦੀ ਮਿਹਨਤ ਤਦ ਤੱਕ ਸਫਲ ਨਹੀਂ ਸੀਗੀ ਜਦ ਤੱਕ ਉਹਨਾਂ ਦੀ ਡਿਗਰੀ ਡਾਕੂਮੈਂਟਸ ਉਹਨਾਂ ਦੇ ਕੋਲ ਨਹੀਂ ਸੀਗੇ ਬਾਕੀ ਸਟੂਡੈਂਟ ਨੂੰ ਕੀ ਕਰਨਾ ਚਾਹੁੰਗੇ ਕਿਉਂਕਿ ਕਈ ਵਾਰੀ ਕੀ ਹੁੰਦਾ ਨਰਾਸ਼ ਹੋ ਕੇ ਸਟੂਡੈਂਟ ਘਰ ਬੈ ਜਾਂਦਾ ਹੈ ਨੀਵ ਲੋ ਜਰੂਰ ਨਹੀਂ ਤੁਸੀਂ ਸਟ੍ਰਗਲ ਕੀਤਾ ਕੋਟ ਤੱਕ ਪਹੁੰਚੇ ਹੋ ਹਾਂਜੀ ਬਾਕੀ ਸੋ ਉਹਨਾਂ ਨੂੰ ਕੀ ਸੰਦੇਸ਼ ਦੇਣਾ ਮੈਂ ਤਾਂ ਸਟੂਡੈਂਟਸ ਨੂੰ ਇਹੀ ਕਹਿਣਾ ਚਾਹੂੰਗੀ ਅਗਰ ਤੁਹਾਨੂੰ ਕੋਈ ਵੀ ਛੋਟੀ ਜਿਹੀ ਆਸ਼ਾ ਦੀ ਕਿਰਨ ਦਿਖਦੀ ਹੈ ਕੋਈ ਕੋਈ ਇਸ ਤਰ੍ਹਾਂ ਦਾ ਲੀਡਰ ਤੁਹਾਨੂੰ ਸਪੋਰਟ ਕਰ ਰਿਹਾ ਤਾਂ ਤੁਸੀਂ ਆਪਣੇ ਹੱਕ ਦੇ ਲਈ ਬੋਲੋ ਇਹ ਨਾ ਦੇਖੋ ਕਿ ਹਾਂ ਮੇਰੇ ਕਾਲਜ ਵਾਲੇ ਕੀ ਕਹਿਣਗੇ ਜਾਂ ਮੇਰੇ ਕੋਈ ਆਫੀਸਰ ਕੀ ਕਹਿਣਗਾ ਕਹੇਗਾ ਜਾਂ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ ਹਰੇ ਇੱਕ ਸੋਸਾਇਟੀ ਦੇ ਵਿੱਚ ਕਹਿੰਦੇ ਆ ਚੰਗੇ ਲੋਕ ਵੀ ਹੁੰਦੇ ਨੇ ਤੇ ਬੁਰੇ ਲੋਕ ਵੀ ਹੁੰਦੇ ਤਾਂ ਆਪਾਂ ਨੂੰ ਚੰਗੇ ਲੋਕਾਂ ਨੂੰ ਲੱਭਣਾ ਪੈਂਦਾ ਜਿਹੜੇ ਕਿ ਸਾਡਾ ਵਧੀਆ ਸਾਥ ਦੇ ਹੁਜਵੇਂ ਕਿਸੇ ਨੇ ਸਾ ਲੜਾਈ ਨੂੰ ਜਿੱਤ ਚੁੱਕੇ ਆ ਜੋ ਕਿ ਅਸੀਂ ਪਿਛਲੇ ਕਾਫੀ ਟਾਈਮ ਤੋਂ ਲੜ ਰਹੇ ਸੀਗੇ ਸਰਟੀਫਿਕੇਟ ਤੁਹਾਨੂੰ ਮਿਲ ਗਏ ਚੁੱਕੇ ਨੇ ਕਿਦਾਂ ਦਾ ਮਹਿਸੂਸ ਹੋ ਰਿਹਾ ਹੈ ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ ਜੋ ਕਲੋਸਟਡੀ ਕੀਤੀ ਹੋ ਸੀ ਅੱਜ ਲੱਗ ਰਹੀ ਹੈ ਕਿ ਸਫਲ ਹੋ ਗਈ ਹੈ